ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਵੇਂ ਜਿਵੇਂ ਨੇੜੇ ਆ ਰਹੀਆਂ, ਤਿਵੇਂ ਤਿਵੇਂ ਸਾਰੀਆਂ ਪਾਰਟੀਆਂ ਦੇ ਜਿਹੜੇ ਆਗੂ ਨੇ, ਅਗਰ ਉਹ ਸੋਸ਼ਲ ਮੀਡੀਆ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਛੋਟਾ ਮੋਟਾ ਵੀ ਬਿਆਨ ਦਿੰਦੇ ਹੈ ਤਾਂ ਉਹ ਸੁਰਖੀ ਬਣ ਜਾਂਦਾ ਹੈ। ਕਹਿਣ ਦਾ ਭਾਵ ਕਿ ਜਿਵੇਂ ਹੁਣ ਪੋਡਕਾਸਟ ਦੇ ਵਿੱਚ ਗਿੱਦੜਬਾਹਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ Dimpy Dhillon ਵੱਲੋਂ ਜੋ ਬਿਆਨ ਦਿੱਤਾ ਗਿਆ, ਉਹ ਅੱਜ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇੱਕ ਸੁਰਖੀ ਬਣ ਚੁੱਕਿਆ ਕਿ ਅੱਜ ਵੀ ਉਹ ਜਿਹੜੇ ਆਪਣੇ ਪੁਰਾਣੇ ਦਿਨ ਯਾਦ ਕਰਦੇ ਹੈ ਕਿ ਜਦੋਂ ਉਹ Akali Dal ਬਾਦਲ ਦੇ ਵਿੱਚ ਸਨ ਤਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੀ ਉਹਨਾਂ ਦੀ ਇੰਟੀਮੇਸੀ ਉਹ ਕਿੰਨੀ ਸੀ। ਅੱਜ ਜਦੋਂ ਉਹਨਾਂ ਨੇ ਇਹ ਬਿਆਨ ਦਿੱਤਾ ਤਾਂ ਉਸ ਨੂੰ ਲੈ ਕੇ ਚਰਚਾਵਾਂ ਸ਼ੁਰੂ ਹੋ ਗਈਆਂ ਕਿ ਸ਼ਾਇਦ Dimpy Dhillon Akali Dal 'ਚ ਵਾਪਸੀ ਕਰ ਸਕਦੇ ਹੈ, ਇਹ ਉਹਨਾਂ ਦਾ ਬਿਆਨ ਦਾ ਸੰਕੇਤ ਹੈ। ਪਰ Dimpy Dhillon ਵੱਲੋਂ ਇਹ ਗੱਲ ਕਹਿਣੀ ਕਿ ਪੁਰਾਣੇ ਦਿਨ ਇਸ ਕਰਕੇ ਯਾਦ ਆਉਂਦੇ ਨੇ ਕਿ ਮੁੱਖ ਮੁੱਖ ਮੰਤਰੀ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਆਪਣੇ ਛੋਟੇ ਭਰਾ ਵਜੋਂ ਜਾਣਦੇ ਸਨ। ਜੋ ਵੀ ਅੱਜ ਤੱਕ ਉਹਨਾਂ ਨੇ ਉਹਨਾਂ ਨੂੰ ਕੰਮ ਕਿਹਾ, ਉਹ ਉਹਨਾਂ ਨੇ ਮੌਕੇ 'ਤੇ ਕਰਵਾਇਆ। ਮੇਰੇ ਕੰਮ ਹਰ ਵਾਰ ਹੋਏ ਨੇ, ਲੋਕਾਂ ਦੀ ਲੈ ਜਿਹੜੀ ਗੱਲ ਲੈ ਕੇ ਹਲਕੇ ਦੇ ਲੋਕਾਂ ਦੀ ਮੈਂ ਉਹਨਾਂ ਤੱਕ ਪਹੁੰਚ ਕੀਤੀ ਹੈ, ਉਹਨਾਂ ਨੇ ਉਸੇ ਵੇਲੇ ਉਹ ਗੱਲ ਮੇਰੀ ਮੰਨ ਕੇ ਮੇਰੇ ਕੰਮ ਜਿਹੜੇ ਹੈ ਉਹ ਕਰਵਾਏ ਹੈ। ਉਹਨਾਂ ਦਾ ਜਿਹੜਾ ਬਿਆਨ ਵਾਇਰਲ ਹੋਇਆ, ਪਹਿਲਾਂ ਆਪਾਂ ਉਹ ਸੁਣ ਲੈਂਦੇ ਹਾਂ, ਬਾਕੀ ਦੀ ਚਰਚਾ ਬਾਅਦ 'ਚ ਕਰਦੇ ਹਾਂ।
ਤਾਂ ਬ੍ਰਦਰ ਜਿਹੜਾ ਇੱਕ ਵਾਰੀ ਰਸਤਾ ਤੁਸੀਂ
ਚ ਵਾਪਸੀ ਹੋ ਸਕਦੀ ਹੈ?
ਤਾਂ ਬ੍ਰਦਰ ਜਿਹੜਾ ਇੱਕ ਵਾਰੀ ਰਸਤਾ ਤੁਸੀਂ ਛੱਡ ਦੋ।
ਹੂੰ।
ਔਰ ਵੱਡੀ ਗੱਲ ਇਹ ਹੈ ਕਿ ਮੈਨੂੰ ਇੱਥੇ ਇੱਜ਼ਤ ਮਾਣ ਪਿਆਰ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਦਿੱਲੀ ਟੀਮ ਦਾ ਬਹੁਤ ਮਿਲ ਰਿਹਾ। ਮੈਂ ਤੁਹਾਨੂੰ ਐਵੇਂ ਕਹਾਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਪਰ ਤੁਹਾਨੂੰ ਇਹ ਬਿਆਨ ਕਿਉਂ ਦੇਣਾ ਪਿਆ? ਮੈਂ ਉੱਧਰ ਵੀ ਲਾਡਲਾ ਸੀ, ਮੈਂ ਇੱਧਰ ਵੀ ਲਾਡਲਾਂਗਾ, ਮੈਂ ਇੱਥੇ ਵੀ ਉਵੇਂ ਕੰਮ ਕਰਾ ਲੈਣਾ ਮੁੱਖ ਮੰਤਰੀ ਦੀ ਬਾਂਹ ਫੜ ਕੇ।
ਉਹ ਇੱਕ ਨਹੀਂ, ਉਹ ਬਿਆਨ ਨਹੀਂ ਸੀ ਬ੍ਰਦਰ, ਉਹ ਤਾਂ ਇੱਕ ਵੈਸੇ ਹੀ ਆਪਣੀ ਕੋਈ ਆਪਾਂ ਜਿਵੇਂ ਰੂਟੀਨ ਦੀ ਗੱਲ ਕਰ ਲੈਂਦੇ ਵੀ ਉੱਥੇ ਮੈਨੂੰ ਬਹੁਤ ਮਾਨ ਸਤਿਕਾਰ ਮਿਲਦਾ ਸੀ, ਇਹਦੇ 'ਚ ਕੋਈ ਦੋ ਰਾਏ ਨਹੀਂ।
ਹੂੰ।
ਪਰ ਮੈਨੂੰ ਮਾਨ ਸਾਹਿਬ ਨੇ ਕਦੇ ਯਾਦ ਨਹੀਂ ਆਉਣ ਦਿੱਤੇ। ਇਹ ਮੇਰੇ ਕਹਿਣ ਦਾ ਭਾਵ ਇਹ ਸੀ ਨਹੀਂ, ਅਕਸਰ ਬੰਦਾ ਜਦੋਂ ਕੋਈ ਆਪਾਂ ਪਿਛਲਾ ਟਾਈਮ ਚੰਗਾ ਵੇਖਿਆ ਹੋਵੇ ਨਾ ਜੀ, ਤੇ ਫਿਰ ਉਹ ਟਾਈਮ ਯਾਦ ਤੁਹਾਨੂੰ ਬਹੁਤ ਆਉਂਦਾ ਵੀ ਯਾਰ ਉਦੋਂ ਤਾਂ ਐਂ ਹੋ ਜਾਂਦਾ ਸੀ, ਹੁਣ ਹੁੰਦਾ ਨਹੀਂ।
ਹੂੰ। ਹੂੰ।
ਬਟ ਸੁਬਾਹ ਦਾ ਵੇਲਾ ਮਾਨ ਸਾਹਿਬ ਵੱਲੋਂ ਮੈਨੂੰ ਬਹੁਤ ਪਿਆਰ ਮਿਲਿਆ, ਸਾਰੀ ਪਾਰਟੀ ਵੱਲੋਂ।
ਹੂੰ।
ਜਦੋਂ ਮਰਜ਼ੀ ਜਿੱਥੇ ਮਰਜ਼ੀ ਮੈਂ ਉਹਨਾਂ ਨੂੰ ਮਿਲਣਾ ਤੇ ਜਦੋਂ ਮਰਜ਼ੀ ਜਿਹੜਾ ਮਰਜ਼ੀ ਮੈਂ ਕੰਮ ਕਰਾ ਲਿਆ।
ਤਾਂ ਤੁਸੀਂ ਇਲੈਕਸ਼ਨ ਦੇ ਵਿੱਚ ਵੀ ਰੋਕ ਲਿਆ ਉਹਨਾਂ ਦਾ ਕਾਫਲਾ।
ਖਾਸ ਕਰ ਹਾਂ, ਦੇਖ ਲਓ ਤੁਸੀਂ ਸਾਹਮਣੇ ਰੋਕ ਗਏ ਮੇਰੇ ਕਹਿਣ ਤੇ।
ਹੂੰ।
ਇੰਨਾ ਪਿਆਰ ਥੋੜਾ ਹੁੰਦਾ। ਇੱਕ ਸੀਐਮ ਦਾ ਕਾਫਲਾ ਮੈਂ ਰੋਕ ਕੇ ਜੋ ਕਿਹਾ ਮਾਨ ਸਾਹਿਬ ਨੇ ਉਹੀ ਕੀਤਾ। ਬਹੁਤ ਪਿਆਰ ਕਰਦੇ ਆ।
तो आज।
ਆਪਾਂ ਦੇਖਿਆ ਕਿ ਡਿੰਪੀ ਢਿੱਲੋਂ ਵੱਲੋਂ ਇਹ ਗੱਲ ਕਹਿਣੀ ਕਿ ਬੇਸ਼ੱਕ ਮੈਨੂੰ ਓਨਾ ਹੀ ਪਿਆਰ ਅੱਜ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਮਿਲ ਰਿਹਾ ਜਿੰਨਾ ਮੈਨੂੰ ਸ਼੍ਰੋਮਣੀ Akali Dal ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਮਿਲਦਾ ਸੀ। ਅੱਜ ਵੀ ਮੇਰੇ ਕੰਮ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦਿਆਂ ਔਰ ਵਿਧਾਇਕ ਹੁੰਦਿਆਂ ਉਸੇ ਤਰੀਕੇ ਨਾਲ ਹੀ ਹੁੰਦੇ ਹੈ ਜਿਵੇਂ ਮੇਰੇ Akali Dal ਦੇ ਵਿੱਚ ਮੇਰੇ ਹਲਕੇ ਦੇ ਕੋਈ ਵੀ ਕੰਮ ਜਿਹੜੇ ਹੁੰਦੇ ਸਨ, ਅੱਜ ਵੀ ਉਸੇ ਤਰੀਕੇ ਨਾਲ ਹੁੰਦੇ ਹੈ। ਸੀਐਮ ਸਾਹਿਬ ਮੈਨੂੰ ਬਹੁਤ ਪਿਆਰ ਕਰਦੇ ਹੈ, ਮੇਰੀ ਹਰ ਗੱਲ ਮੰਨਦੇ ਹੈ। ਕਾਫਲੇ ਦੇ ਵਿੱਚ ਜਾ ਰਹੇ ਸੀ, ਸੀਐਮ ਦੇ ਕਾਫਲੇ ਨੂੰ ਰੋਕਣਾ ਕੋਈ ਛੋਟੀ ਗੱਲ ਨਹੀਂ ਹੈ, ਪਰ ਉਹਨਾਂ ਨੇ ਕਿਹਾ ਕਿ ਮੈਨੂੰ ਉਹ ਇੰਨਾ ਪਿਆਰ ਕਰਦੇ ਹੈ ਕਿ ਮੇਰੇ ਕਹਿਣ ਤੇ ਉਹਨਾਂ ਨੇ ਆਪਣਾ ਜਿਹੜਾ ਕਾਫਲਾ ਸੀ ਜਾਂਦਾ ਹੋਇਆ ਉਹ ਵੀ ਰੋਕਿਆ। ਔਰ ਉਹਨਾਂ ਨੇ ਪੁਰਾਣੀ ਗੱਲ ਯਾਦ ਕਰਦਿਆਂ ਇਹ ਗੱਲ ਨਾਲ ਕਹੀ ਹੈ ਕਿ ਪੁਰਾਣੇ ਦਿਨ ਭੁੱਲੇ ਨਹੀਂ ਜਾ ਸਕਦੇ, ਕਿਉਂਕਿ ਜੋ ਮਾਣ ਸਤਿਕਾਰ ਉੱਥੇ ਮਿਲਦਾ ਸੀ ਉਹ ਵੀ ਯਾਦ ਰਹਿੰਦਾ। ਪਰ ਅੱਜ ਜੋ ਮਾਣ ਸਤਿਕਾਰ ਮੈਨੂੰ ਆਮ ਆਦਮੀ ਪਾਰਟੀ ਚੋਂ ਸੀਐਮ ਮਾਨ ਸਾਹਿਬ ਵੱਲੋਂ ਔਰ ਅਰਵਿੰਦ ਕੇਜਰੀਵਾਲ ਵੱਲੋਂ ਮਿਲ ਰਿਹਾ, ਉਹ ਵੀ ਮੈਂ ਹਮੇਸ਼ਾ ਯਾਦ ਰੱਖਾਂਗਾ। ਧੰਨਵਾਦ।